ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰਮੁਖੋ, ਸਾਡੀ ਜ਼ਿੰਦਗੀ ਦੇ ਵਿੱਚ ਇੱਕ ਸ਼ਬਦ ਹੈ ਪਿਓ। ਪਿਓ ਨੂੰ ਹੁਕਮ ਨਹੀਂ ਕਰੀਦਾ, ਬਸ ਮੰਨੀ ਦੀ ਹੁੰਦੀ ਹੈ। ਆਕੜ ਕਰੀਦੀ ਨਹੀਂ ਹੁੰਦੀ, ਆਕੜ ਭੰਨੀ ਦੀ ਹੁੰਦੀ ਹੈ। ਕਦੇ ਫਲਾਂ ਦੇ ਦਰਖਤਾਂ ਨੂੰ ਪੱਟੀ ਦਾ ਨਹੀਂ ਹੁੰਦਾ, ਮੁੱਲ ਕਿਸੇ ਦੀਆਂ ਖੁਸ਼ੀਆਂ ਦਾ ਵੱਟੀ ਦਾ ਨਹੀਂ ਹੁੰਦਾ। ਹੱਥ ਪੈਰ ਜੇ ਸਲਾਮਤ ਹੋਣ, ਭੀਖ ਮੰਗੀ ਦੀ ਨਹੀਂ ਹੁੰਦੀ। ਬੇਗਾਨੇ ਪਿੰਡ ਦੀ ਤੰਗ ਵੀਹੀ ਕਦੇ ਵੀ ਲੰਘੀ ਦੀ ਨਹੀਂ ਹੁੰਦੀ। ਜੇ ਵਾਅਦਾ ਕੀਤਾ ਹੋਵੇ ਤਾਂ ਤੋੜੀ ਦਾ ਨਹੀਂ ਹੁੰਦਾ, ਜੇ ਵਾਅਦਾ ਕੀਤਾ ਹੋਵੇ ਤਾਂ ਤੋੜੀ ਦਾ ਨਹੀਂ ਹੁੰਦਾ। ਕਿਹਾ ਸਿਆਣੇ ਬਜ਼ੁਰਗਾਂ ਦਾ ਕਦੇ ਮੋੜੀ ਦਾ ਨਹੀਂ ਹੁੰਦਾ, ਕਿਹਾ ਸਿਆਣੇ ਬਜ਼ੁਰਗਾਂ ਦਾ ਕਦੇ ਮੋੜੀ ਦਾ ਨਹੀਂ ਹੁੰਦਾ। ਧੰਨਵਾਦ ਜੀ।